ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਡੇ ਲਈ ਆਪਾਂ ਇੱਕ ਇਤਿਹਾਸਿਕ ਸਥਾਨ ਦੀ ਯਾਤਰਾ ਲੈ ਕੇ ਆਏ ਹਾਂ, ਜਿਹੜੀ ਕਿ ਪਤਾਸਿਆਂ ਵਾਲੇ ਗੁਰਦੁਆਰੇ ਦੇ ਨਾਂ ਨਾਲ ਮਸ਼ਹੂਰ ਹੈ। ਇਹ ਜਗ੍ਹਾ ਦਾ ਨਾਂ ਹੈ ਸਿੰਘ ਸ਼ਹੀਦਾਂ ਤੇ ਇਹ ਵਾਲੀ ਜਿਹੜੀ ਜਗ੍ਹਾ ਵਾ, ਇਹ ਸਥਿਤ ਵਾ ਖੇਤਾਂ ਦੇ ਵਿੱਚ ਤੇ ਇਹ ਸੱਤੋਵਾਲ ਤੇ ਝੋਰੜਾਂ ਦੇ ਜਿਹੜਾ ਰਸਤੇ ਆ, ਮੇਨ ਰਸਤਾ ਵਾ, ਉਹਦੇ ਤੇ ਸਥਿਤ ਵਾ। ਇਸ ਜਗ੍ਹਾ ਦਾ ਜਿਹੜਾ ਸੰਬੰਧ ਵਾ, ਉਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨਾਲ ਵੀ ਜੁੜਿਆ ਹੋਇਆ ਵਾ ਤੇ ਉਹਨਾਂ ਸਿੰਘਾਂ ਦੇ ਨਾਲ ਵੀ ਜੁੜਿਆ ਹੋਇਆ ਵਾ, ਜਿਹੜੇ ਕਿ ਜਦੋਂ ਕਾਪਰਹੀੜੇ ਵਿਖੇ ਵੱਡਾ ਘੱਲੂਘਾਰਾ ਹੋਇਆ ਸੀ, ਤਾਂ ਕਿਹਾ ਜਾਂਦਾ ਵਾ ਵੀ ਉਹਨਾਂ ਵਿੱਚੋਂ ਕੁਝ ਜਿਹੜੇ ਸਿੰਘ ਸੀ, ਉਹ ਇਸ ਜਗ੍ਹਾ 'ਤੇ ਆ ਕੇ ਹੀ ਸ਼ਹੀਦ ਹੋਏ ਸਨ। ਤੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਗੁਰਦੁਆਰਾ ਪੰਜੋਆਣਾ ਸਾਹਿਬ ਲੰਮੇ ਜੱਟਪੁਰੇ 21 ਦਿਨ ਰਹੇ ਸਨ, ਤਾਂ ਉਹ ਇਸ ਜਗ੍ਹਾ 'ਤੇ ਵੀ ਆਉਂਦੇ ਰਹੇ ਸਨ। ਇਸ ਕਰਕੇ ਇਸ ਜਗ੍ਹਾ ਦਾ ਜਿਹੜਾ ਆਪਣਾ ਸਿੱਖ ਹਿਸਟਰੀ ਨਾਲ ਬਹੁਤ ਹੀ ਲੰਬਾ ਤੇ ਚੌੜਾ ਜਿਹੜਾ ਇਤਿਹਾਸ ਆ, ਉਹ ਹੈ। ਤੇ ਆਪਾਂ ਇਸ ਜਗ੍ਹਾ 'ਤੇ ਅੱਜ ਪਹੁੰਚੇ ਹਾਂ। ਇਹ ਪਿੱਪਲ ਜਿਹੜਾ ਤੁਸੀਂ ਦੇਖ ਰਹੇ ਹੋ, ਇਸ ਪਿੱਪਲ ਨੂੰ ਹੀ ਪਤਾਸੇ ਲੱਗਦੇ ਹੁੰਦੇ ਸੀ। ਬਹੁਤ ਟਾਈਮ ਪਹਿਲਾਂ ਇਸ ਜਿਹੜੀ ਪਿੱਪਲ ਦੇ ਉੱਤੇ ਪਤਾਸੇ ਲੱਗੇ ਹੋਏ ਸੰਗਤਾਂ ਨੇ ਦਰਸ਼ਨ ਵੀ ਕੀਤੇ ਸਨ ਤੇ ਬਹੁਤ ਹੀ ਸੋਹਣਾ ਇਹ ਸਥਾਨ ਬਣਿਆ ਹੋਇਆ ਵਾ ਤੇ ਉਨਾ ਹੀ ਸੋਹਣਾ ਜਿਹੜਾ ਇਤਿਹਾਸ ਆ ਇਸ ਜਗ੍ਹਾ ਦਾ। ਤੇ ਆਪਾਂ ਪਹੁੰਚੇ ਹਾਂ ਇਸ ਜਗ੍ਹਾ ਦੇ ਉੱਤੇ ਤੇ ਇੱਥੇ ਆਪਾਂ ਆ ਕੇ ਦਰਸ਼ਨ ਕੀਤੇ, ਕਿਉਂਕਿ ਬਹੁਤ ਸਮੇਂ ਦੀ ਤਾਂਘ ਸੀ ਕਿ ਇਸ ਜਗ੍ਹਾ ਦੇ ਦਰਸ਼ਨ ਕੀਤੇ ਜਾਣ। ਤੇ ਇਸ ਜਗ੍ਹਾ ਨੂੰ ਬਹੁਤ ਹੀ ਸਾਂਭ ਸੰਭਾਲ ਕਰਕੇ ਰੱਖਿਆ ਹੋਇਆ ਵਾ ਤੇ ਇਹ ਜਿਹੜਾ ਪਿੱਪਲ ਆ, ਇਹ ਵੀ ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਦਾ ਹੀ ਹੈ। ਤੇ ਇਸ ਕਰਕੇ ਇਸ ਜਗ੍ਹਾ ਨੂੰ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਰਨ ਛੋਹ ਆ ਜਿਹੜੀ, ਉਹ ਪ੍ਰਾਪਤ ਆ। ਕਰੋ ਤੁਸੀਂ ਸਾਡੇ ਨਾਲ ਦਰਸ਼ਨ ਇਸ ਸਥਾਨ ਦੇ। ਇਹ ਜਗ੍ਹਾ ਬਹੁਤ ਹੀ ਸ਼ਾਂਤ ਜਗ੍ਹਾ 'ਤੇ ਸਥਿਤ ਵਾ ਤੇ ਇਹ ਪਿੰਡ ਤੋਂ ਬਾਹਰ-ਬਾਹਰ ਹੈ ਤੇ ਖੇਤਾਂ ਦੇ ਵਿੱਚ ਹੀ ਜਿਹੜੀ ਜਗ੍ਹਾ ਵਾ, ਇਹ ਬਣੀ ਹੋਈ ਹੈ। ਤੇ ਪਹੁੰਚਦੇ ਪਹੁੰਚਦੇ ਆਪਾਂ ਇਸ ਜਗ੍ਹਾ 'ਤੇ ਪਹੁੰਚੇ ਹਾਂ ਤੇ ਇੱਥੇ ਆ ਕੇ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਵੀ ਦਰਸ਼ਨ ਕੀਤੇ ਨੇ। ਤੇ ਇਸ ਜਗ੍ਹਾ 'ਤੇ ਜਿਹੜਾ ਇਤਿਹਾਸ ਵਾ ਸਿੰਘ ਸ਼ਹੀਦਾਂ ਦਾ, ਉਸ ਦਾ ਵੀ ਜਿਹੜਾ ਵਰਣਨ ਆ, ਉਹ ਅੰਦਰ ਕੀਤਾ ਗਿਆ ਵਾ। ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਕਿ ਕਿਸ ਤਰ੍ਹਾਂ ਜਿਹੜੀ ਵੱਡਾ ਘੱਲੂਘਾਰਾ ਦੇ ਵਿੱਚ ਜਿਹੜੇ ਸਿੰਘ ਸ਼ਹੀਦ ਹੋਏ ਸਨ, ਉਹਨਾਂ ਨੇ ਇੱਥੇ ਆ ਕੇ ਜਿਹੜੇ ਸ਼ਹੀਦੀ ਜਾਮ ਪੀਤਾ ਸੀ। ਆਪਾਂ ਗਏ ਸੀ ਅੰਦਰ ਤੇ ਅੰਦਰ ਜਿਹੜਾ ਇਤਿਹਾਸ ਆ, ਉਹ ਲਿਖਿਆ ਗਿਆ ਵਾ ਕਿ ਕਿਵੇਂ ਵੱਡੇ ਘੱਲੂਘਾਰੇ ਸਮੇਂ ਜਿਹੜਾ ਅਬਦਾਲੀ ਸੀ, ਉਹਦੀ ਫੌਜਾਂ ਨੇ ਪਿੱਛਾ ਕਰਕੇ ਸਿੰਘਾਂ ਨੂੰ ਸ਼ਹੀਦ ਕੀਤਾ ਸੀ ਤੇ ਕਿਸ ਤਰ੍ਹਾਂ ਇਸ ਜਿਹੜਾ ਸਥਾਨ ਦਾ ਸੰਬੰਧ ਆ, ਗੁਰੂ ਗੋਬਿੰਦ ਸਿੰਘ ਜੀ ਨਾਲ ਹੈ। ਤੇ ਫਾਈਨਲੀ ਆਪਾਂ ਇਸ ਜਗ੍ਹਾ ਦੇ ਦਰਸ਼ਨ ਕਰਕੇ ਚੱਲੇ ਹਾਂ ਘਰ। ਤੇ ਤੁਸੀਂ ਸਾਨੂੰ ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਸਥਾਨ ਕਿਵੇਂ ਲੱਗਿਆ। ਤੇ ਜੇ ਤੁਹਾਡੇ ਮਨ ਦੇ ਵਿੱਚ ਕੋਈ ਸ਼ੱਕ ਹੋਵੇ, ਕੋਈ ਤੁਹਾਡੇ ਮਨ 'ਚ ਸਵਾਲ ਹੋਵੇ, ਤਾਂ ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਪੁੱਛ ਸਕਦੇ ਹੋ। ਇੱਕ ਨਵੇਂ ਬਲੌਗ ਨਾਲ ਹਾਜ਼ਰ ਹੋਵਾਂਗੇ, ਤਦ ਤੱਕ ਲਈ ਇਜਾਜ਼ਤ ਦਿਓ, ਧੰਨਵਾਦ। ਤੇ ਜਿਹੜੇ ਸਾਡੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਹੋ, ਸਾਡੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ।